ਮਿਲੇ ਦਿਨ ਰਾਤ ਦੀ, ਦੋਵੇਂ ਹੱਥ ਜੋੜ ਕੇ ਮੈਂ ਇਹੋ ਗੱਲ ਆਖਦੀ ਜੀ, ਤੇਰਾ ਹਰ ਪਲ ਸ਼ੁਕਰ ਮਨਾਵਾਂ, ਜੀ ਤੇਰਾ ਹਰ ਪਲ ਸ਼ੁਕਰ ਮਨਾਵਾਂ। ਤਾੜੀ ਮਾਰ ਕੇ ਕੀ ਕਹਿਣਾ ਹੈ? ਉਹ ਐਨੇ ਜੋਗੀ ਕਰੀ ਜੋਗੀਆ ਤੇਰੇ, ਐਨੇ ਜੋਗੀ ਕਰੀ ਜੋਗੀਆ ਤੇਰੇ, ਐਨੇ ਜੋਗੀ ਕਰੀ ਜੋਗੀਆ ਤੇਰੇ, ਐਨੇ ਜੋਗੀ ਕਰੀ ਜੋਗੀਆ। ਤੇ ਮੋਰ ਨੂੰ ਕਿਹਾ ਝਾਂਜਰਾਂ ਪਾਉਣ ਨੂੰ, ਕਿਤੇ ਮਨ ਚੇਤਾ ਨਹੀਂ ਵੀ ਸਤੀ ਮਾਤਾ ਦੇ ਅਸੀਂ ਕਹਿ ਦੇਣਾ ਸਵੇਰ ਨੂੰ ਕਿਤੇ ਸੁਨਿਆਰੇ ਕੋਲ ਜਾਣਾ ਪਵੇ। ਤੁਸੀਂ ਜਾਣਾ ਕਿਤੇ ਨਹੀਂ। ਹਾਂ, ਕਿਤੇ ਮਨ ਚ ਆ ਜਾਂਦਾ ਨਾ ਕਈ ਵਾਰ ਮਾਈਆਂ ਦੇ ਵੀ ਉੱਥੇ ਅਸੀਂ ਕਹਿਤਾ ਵੀ ਤੇਰੇ ਮੋਰ ਨੂੰ ਝਾਂਜਰਾਂ ਪਾਵਾਂ, ਇੰਨੇ ਜੋਗੀ ਕਰੀ ਜੋਗੀ ਹੈ। ਉਹਨੇ ਤਾਂ ਬੜਾ ਜੋਗਾ ਕੀਤਾ। ਤੁਸੀਂ ਕਹਿਣਾ ਹੀ ਹੈ ਤਾੜੀ ਮਾਰ ਕੇ ਸਾਰਿਆਂ ਨੇ ਵੀ ਤੇਰੇ ਮੋਰ ਨੂੰ ਝਾਂਜਰਾਂ ਪਾਵਾਂ, ਇੰਨੇ ਜੋਗੀ ਕਰੀ ਜੋਗੀ ਹੈ। ਤਾੜੀ ਮਾਰ ਕੇ, ਉਹ ਤੇਰੇ ਮੋਰ ਨੂੰ ਝਾਂਜਰਾਂ ਪਾਵਾਂ, ਇੰਨੇ ਜੋਗੀ ਕਰੀ ਜੋਗੀਆ, ਤੇਰੇ ਮੋਰ ਨੂੰ ਝਾਂਜਰਾਂ ਪਾਵਾਂ, ਇੰਨੇ ਜੋਗੀ ਕਰੀ ਜੋਗੀਆ, ਤੇਰੇ ਮੋਰ ਨੂੰ ਝਾਂਜਰਾਂ ਪਾਵਾਂ, ਇੰਨੇ ਜੋਗੀ ਕਰੀ ਜੋਗੀਆ। ਉਹ ਤੇਰੇ ਮੋਰ ਨੂੰ ਝਾਂਜਰਾਂ ਪਾਵਾਂ, ਇੰਨੇ ਜੋਗੀ ਕਰੀ ਜੋਗੀਆ, ਤੇਰੇ ਮੋਰ ਨੂੰ ਝਾਂਜਰਾਂ ਪਾਵਾਂ, ਇੰਨੇ ਜੋਗੀ ਕਰੀ ਜੋਗੀਆ। ਕਦੋਂ ਦੱਸ ਦੇਵੇਂਗਾ ਸਹਾਰੇ ਮੇਰੇ ਜੋਗੀਆ, ਕਦੋਂ ਦੱਸ ਦੇਵੇਂਗਾ ਸਹਾਰੇ ਮੇਰੇ ਜੋਗੀਆ, ਕਰਦੀ ਗੁਜ਼ਾਰੇ ਮੇਰੇ ਜੋਗੀਆ, ਵੇ ਜਾ ਕੇ ਦੱਸ ਦੇਵੇਂਗਾ ਸਹਾਰੇ ਮੇਰੇ ਜੋਗੀਆ। ਭਾਂਡੇ ਮਾਂਜ ਕਰਦੀ ਗੁਜ਼ਾਰੇ ਮੇਰੇ ਜੋਗੀਆ। ਉਹਨਾਂ ਕੋਈ ਨਾ ਮੈਂ ਸੱਚੀਆਂ ਸੁਣਾਵਾਂ, ਐਨੇ ਜੋਗੀ ਕਰੀ ਜੋਗੀਆ। ਤੇਰੇ ਮੋਰ ਨੂੰ ਝਾਂਜਰਾਂ ਪਾਵਾਂ, ਐਨੇ ਜੋਗੀ ਕਰੀ ਜੋਗੀਆ। ਤੇਰੇ ਮੋਰ ਤੇਰਾ ਪਾਵਾਂ, ਐਨੇ ਜੋਗੀ ਕਰੀ ਜੋਗੀਆ। ਉਹ ਨੰਗੇ ਪੈਰੀਂ ਆਵਾਂ ਤੇਰੇ ਦਰ ਉੱਤੇ ਚੱਲ ਕੇ। ਉਹ ਨੰਗੇ ਪੈਰੀਂ ਆਵਾਂ ਤੇਰੇ ਦਰ ਉੱਤੇ ਚੱਲ ਕੇ। ਗੁਫਾ ਵਿੱਚ ਬੈਠ ਜਾ ਦੁਬਾਰਾ ਤੇ ਚੱਲ ਕੇ। ਗੁਫਾ ਵਿੱਚ ਬੈਠ ਜਾ ਦੁਬਾਰਾ ਤੇਰਾ ਮੱਲ ਕੇ। ਕੋਈ ਨਾ, ਕੋਈ ਨਾ ਮੈਂ ਸੱਚੀਆਂ ਸੁਣਾਵਾਂ, ਐਨੇ ਜੋਗੀ ਕਰੀ ਜੋਗੀਆ। ਸੋ ਬਹੁਤ ਪਿਆਰ ਬਖਸ਼ਿਆ ਸਾਡੇ ਸ਼ਬਦਾਂ ਨੂੰ ਤੁਸੀਂ। ਬਾਕੀ ਮੈਨੂੰ ਗਾਣਾ ਗਾਉਣਾ ਤਾਂ ਇਦਾਂ ਦਾ ਆਉਂਦਾ ਹੈ, ਕਿਉਂਕਿ ਬਸ ਅਸੀਂ ਤਾਂ ਜਿੰਨਾ ਕੁ ਟਾਈਮ, ਕਿਉਂਕਿ ਮਾਲਕ ਦੀ ਤੁਹਾਡੀ ਅਪਾਰ ਕਿਰਪਾ ਦੇ ਨਾਲ ਸਾਨੂੰ ਕਹਿੰਦੇ ਕਿ ਜਿਸ ਤਰ੍ਹਾਂ ਸਾਡੇ ਭਾਈ ਸਾਹਿਬ ਨੇ, ਅਸੀਂ ਤਾਂ ਨੱਚ ਗਾ, ਕਹਿੰਦੇ ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਹੈ। ਜਦੋਂ ਸਾਹਮਣੇ ਹੋਵੇ ਯਾਰ ਫਿਰ ਨੱਚਣਾ ਪੈਂਦਾ ਜਾਂਦਾ ਹੈ। ਕਹਿੰਦੇ ਨੱਚਣਾ ਵੀ ਇਬਾਦਤ ਬਣ ਜਾਂਦਾ ਜੇ ਨੱਚਣੇ ਦਾ ਚੱਜ ਹੋਵੇ। ਉਹਨੇ ਬਾਟ ਮੱਕੇ ਦੀ ਟੋਕੀ ਲੈਣਾ ਉਹ ਜਿਹਦਾ ਘਰੇ ਬੈਠਿਆ ਹੱਜ ਹੋਵੇ, ਹੱਜ ਹੋਵੇ। ਸੋ ਸਾਡੇ ਚੈਨਲ ਨੂੰ ਮੇਰੀਆਂ, ਤੁਸੀਂ YouTube ਤੇ ਸਾਡਾ ਚੈਨਲ ਹੈ, ਮੇਰੀ ਬੇਟੀ ਨੇ ਚੈਨਲ ਬਣਾਇਆ ਹੋਇਆ। ਸੋ ਤੁਸੀਂ ਸਾਡੇ ਸ਼ਬਦਾਂ ਨੂੰ ਪਿਆਰ ਬਖਸ਼ਿਆ, ਉਹਨਾਂ ਨੂੰ ਕਿਤੇ ਗਾਉਂਦਿਆਂ ਵੀ ਦੇਖਿਓ, ਛੋਟੀਆਂ ਛੋਟੀਆਂ ਉਹਨਾਂ ਨੂੰ ਕਿਤੇ ਗਾਉਂਦਿਆਂ ਵੀ ਦੇਖਿਓ, ਕਿਉਂਕਿ ਹਜੇ ਪੜ੍ਹਦੀਆਂ। ਸੋ ਮੈਨੂੰ ਤਾਂ ਇੰਨਾ ਕੁ ਮਾਣ ਹੈ, ਮੈਨੂੰ ਕਈ ਵਾਰ ਲੋਕ ਕਹਿਣ ਲੱਗੇ ਵੀ ਤੁਸੀਂ, ਕਿਉਂਕਿ ਉਹ ਸ਼ਬਦ ਰਿਕਾਰਡ ਕਰਾ ਦਿੰਦੀਆਂ ਨੇ। ਮੈਨੂੰ ਸੰਗਤ ਦਾ ਬਹੁਤ ਪਿਆਰ ਮਿਲਦਾ, ਆਸ਼ੀਰਵਾਦ ਮਿਲਦਾ। ਕਹਿੰਦੇ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਉਹ ਸਾਡੇ ਭਾਈ ਸਾਹਿਬ ਜਦੋਂ ਸ਼ੁਰੂ ਸ਼ੁਰੂ ਤੇ ਆਏ ਸੀ ਨਾ, ਤਾਂ ਮੈਂ ਉਹਨਾਂ ਨੂੰ ਪੁੱਛਿਆ ਇਹ ਬੇਟੀ ਹੈ ਕਿ ਬੇਟਾ ਹੈ? ਕਹਿੰਦੇ ਬੇਟੀ ਹੈ। ਮੈਂ ਕਿਹਾ ਕਰਮਾਂ ਵਾਲੀ। ਸਾਨੂੰ ਲੋਕ ਅੱਜ ਕਹਿ ਰਹੇ ਆ ਕਿ ਤੁਸੀਂ ਬੜੇ ਕਰਮਾਂ ਵਾਲੇ ਕਿ ਤੁਹਾਡੇ ਉਹਨਾਂ ਧੀਆਂ ਦੇ, ਕਿਉਂਕਿ ਮੇਰੇ ਲੱਖ ਦਾਤਾ ਸਰਕਾਰ ਨੇ ਫਿਰ ਸਾਡੇ ਤੇ ਕਿਰਪਾ ਕੀਤੀ। ਪਿਆਰੀ ਸਾਧ ਸੰਗਤ ਜੀ, ਉਹ ਦਾਤੇ ਨੇ ਇੰਨਾ ਕੁ ਕੁਛ ਬਖਸ਼ਿਆ ਔਰ ਤੁਹਾਡੀ ਰਹਿਮਤ ਸਦਕਾ ਜਦੋਂ ਉਹ ਗਾਣ ਲੱਗੇ, ਮੈਨੂੰ ਲੋਕੀ ਕਹਿੰਦੇ ਵੀ ਕਿ ਵੀ ਇਹਨਾਂ ਦੀ ਪੜ੍ਹਾਈ ਨੂੰ ਥੋੜ੍ਹਾ ਜਿਹਾ ਫਰਕ ਪੈ ਜਾਣਾ। ਮੈਂ ਕਿਹਾ ਰੱਬ ਦੇ ਰਾਹ ਨੂੰ ਤੁਰਿਆ, ਉਹਨੂੰ ਆਪੇ ਪਤਾ ਹੋਊਗਾ। ਔਰ ਤੁਹਾਡੇ ਆਸ਼ੀਰਵਾਦ ਹੋਇਆ, ਤੁਹਾਡਾ ਪਿਆਰ ਮਿਲਿਆ। ਜਿਹੜੀ ਮੇਰੀ 10ਵੀਂ ਚ ਵੱਡੀ ਬੇਟੀ ਪੜ੍ਹਦੀ ਹੈ, ਉਹ ਫਸਟ ਡਿਵੀਜ਼ਨ ਲੈ ਕੇ ਆਈ ਹੈ। ਉਹ ਤੁਹਾਡੀ ਕਿਰਪਾ ਦੇ ਨਾਲ ਮੈਨੂੰ ਬਹੁਤ ਲੋਕਾਂ ਨੇ ਵਧਾਈਆਂ ਵੀ ਦਿੱਤੀਆਂ ਕਿ ਵਾਕਈ ਕੀਤਾ ਜਿੱਥੇ ਅਸੀਂ ਹੁਣ ਆਪਣੇ ਪਹਿਲਾਂ ਮੈਨੂੰ ਤਾਂ ਕਿਉਂਕਿ ਰਾਮ ਨਾਮ ਦਾ ਗਿੱਧਾ ਕਿਆ ਪੁੱਠਾ ਕਿਆ ਸਿੱਧਾ ਸਾਡਾ ਇਸੇ ਤਰ੍ਹਾਂ ਨੱਚ ਗਾ ਕੇ ਕਬੂਲ ਕਰ ਦਿੰਦੀ ਸੀ, ਪਰ ਹੁਣ ਨੈਟ ਦੌਰ ਚੁਣਿਆ ਔਰ ਤੁਸੀਂ ਸਾਡੇ ਉਸ ਚੈਨਲ ਨੂੰ ਬੜਾ ਪਿਆਰ ਬਖਸ਼ਿਆ ਹੈ, ਸਬਸਕ੍ਰਾਈਬ ਵੀ ਕੀਤਾ ਔਰ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਦੁਨੀਆ ਜੁੜੀ ਹੈ, ਕਿਉਂਕਿ ਉਹਨਾਂ ਮੈਨੂੰ ਉਹਨਾਂ ਬੇਟੀਆਂ ਦੀ ਬਦੌਲਤ ਇਸ ਚੈਨਲ ਦੇ ਜ਼ਰੀਆ, ਇਹਨਾਂ ਸ਼ਬਦਾਂ ਜ਼ਰੀਆ ਜਾਣਾ ਪਿਆ, ਔਰ ਨਹੀਂ ਤਾਂ ਤੁਸੀਂ ਸਾਨੂੰ ਇੰਨਾ ਆਪ ਉਹਨਾਂ ਨੇ ਕੁਝ ਪਾ ਕੇ ਨਹੀਂ ਦੇਖਿਆ, ਸਾਨੂੰ ਚੰਗੇ ਚੰਗੇ ਪਵਾਉਂਦੇ ਆਪ ਕੋਟ ਦੇ ਵਿੱਚ ਵਾਸ ਕੀਤਾ ਔਰ ਆਪ ਸਾਨੂੰ ਉਹਨਾਂ ਨੇ ਮਹਿਲਾਂ 'ਚ ਬਿਠਾਇਆ। ਇਹਨਾਂ ਗਾਣ ਦੇ ਵਿੱਚ ਅੱਜ ਕੋਠਾ ਸੋ ਦੇ ਨਾਲ, ਪਰ ਲੇਕਿਨ ਆਪ ਵਾਦੀ ਵਾਸ ਕੀਤਾ ਹੋਇਆ। ਸੋ ਕਿਰਪਾ ਜਿਹਨਾਂ ਦੀ ਸਤੀ ਮਾਤਾ ਦੀ, ਉਹ ਸ਼ੁਕਰਗੁਜ਼ਾਰ ਕਹਿੰਦੇ।